ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਸ਼ਾਹੀ ਫੌਜ ਨੇ ਹਮਲਾ ਕਰਕੇ ਡੱਲੇਵਾਲ ਦਾ ਕਿਲ੍ਹਾ ਢਾਹ ਦਿੱਤਾ ਅਤੇ ਕਈ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਵਿਖੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਖਾਨ ਬਹਾਦਰ ਜ਼ਕਰੀਆ ਖਾਨ ਨੇ ਇੱਕ ਸਰਕਾਰੀ ਇਸ਼ਤਿਹਾਰ ਜਾਰੀ ਕੀਤਾ ਕਿ ਸਰਕਾਰ ਦਾ ਫਰਮਾਨ ਹੈ ਕਿ ਕੋਈ ਵੀ ਸਿੱਖ ਸਾਡੇ ਇਲਾਕੇ ਵਿੱਚ ਨਾ ਰਹੇ। ਸਿੱਖ ਸਰਕਾਰ ਵੱਲੋਂ ਬਾਗੀ ਕਰਾਰ ਦੇ ਦਿੱਤੇ ਗਏ ਹਨ। ਜਿੱਥੇ ਸਿੱਖ ਹੱਥ ਆਵੇ ਉਸ ਨੂੰ ਕਤਲ ਕਰ ਦਿਓ ਅਤੇ ਇਹ ਖੂਨ ਹਰੇਕ ਨੂੰ ਮਾਫ ਹੋਵੇਗਾ। ਉਹਨਾਂ ਦੇ ਘਰ ਘਰ ਲੁੱਟ ਲਏ ਜਾਣ। ਜਿਹੜਾ ਸਿੱਖ ਦੀ ਦੱਸ ਪਾਵੇਗਾ ਉਸ ਨੂੰ ਦਸ ਰੁਪਏ ਅਤੇ ਸਿੱਖ ਨੂੰ ਫੜਾਏ ਫੜਾਵੇਗਾ ਉਸ ਨੂੰ ਪੰਜਾਹ ਰੁਪਏ ਜਾਂ ਸਿੱਖ ਦਾ ਸਿਰ ਪੇਸ਼ ਕਰੇਗਾ ਉਹਨਾਂ ਨੂੰ ਪੰਜਾਹ ਪੰਜਾਹ ਰੁਪਏ ਇਨਾਮ ਵਜੋਂ ਦਿੱਤੇ ਜਾਣਗੇ ਅਤੇ ਜਿਹੜਾ ਪਤਾ ਹੁੰਦਿਆਂ ਸਿੰਘਾਂ ਦਾ ਨਾਂ ਦੱਸੇਗਾ ਜਾਂ ਉਹਨਾਂ ਨੂੰ ਘਰ ਬੁਲਾ ਕੇ ਪ੍ਰਸ਼ਾਦਾ ਛਕਾਵੇਗਾ ਜਾਂ ਸਿੰਘਾਂ ਨਾਲ ਮਿਲਵਰਤਨ ਕਰੇਗਾ ਜਾਂ ਉਹ ਮੁਸਲਮਾਨ ਹੋਣਾ ਪ੍ਰਵਾਨ ਨਾ ਕਰੇਗਾ ਤਾਂ ਉਸ ਨੂੰ ਪਰਿਵਾਰ ਪਰਿਵਾਰ ਸਮੇਤ ਕਤਲ ਕਰ ਦਿੱਤਾ ਜਾਏਗਾ। ਇਸ ਇਸ਼ਤਿਹਾਰ ਨੇ ਪਿੰਡਾਂ ਦੇ ਲਾਲਚੀ ਚੌਧਰੀਆਂ ਨੂੰ ਭੁੱਖੇ ਕੁੱਤੇ ਬਣਾ ਦਿੱਤਾ। ਉਹ ਸ਼ਿਕਾਰੀਆਂ ਵਾਂਗ ਸਿੰਘਾਂ ਦੇ ਮਗਰ ਲੱਗ ਗਏ। ਬਾਹਰੀ ਦਬਾਅ ਵਿੱਚ ਸਿੰਘਾਂ ਦਾ ਰਹਿਣਾ ਔਖਾ ਹੋ ਗਿਆ, ਸੋ ਕੁਝ ਕੁਝ ਸਿੰਘ ਜੰਮੂ ਦੇ ਕਾਂਗੜੇ ਦੀਆਂ ਪਹਾੜੀਆਂ ਨੂੰ ਚਲੇ ਗਏ ਅਤੇ ਬਹੁਤ ਸਾਰੇ ਦਰਿਆ ਬਿਆਸ ਟੱਪ ਕੇ ਦੁਆਬਾ ਜਲੰਧਰ ਵਿੱਚ ਜਾ ਵੜੇ। ਮਾਝੇ ਅਤੇ ਰਿਆੜਕੀ ਵਿੱਚੋਂ ਕੱਢੇ ਹੋਏ ਸਿੰਘ ਦੁਆਬਾ ਬਿਸਤ ਜਲੰਧਰ ਵਿੱਚ ਜਾ ਵੜੇ। ਖਾਨ ਬਹਾਦਰ ਨੇ ਉੱਥੋਂ ਸਿੱਖਾਂ ਨੂੰ ਕੱਢਣ ਵਾਸਤੇ ਅਦੀਨਾ ਬੇਗ ਨੂੰ ਹੁਕਮ ਦਿੱਤਾ ਕਿ ਸਿੱਖਾਂ ਨੂੰ ਮਾਰ ਮੁਕਾਇਆ ਜਾਵੇ ਅਤੇ ਇਹਨਾਂ ਦੇ ਘਰ ਘਾਟ ਲੁੱਟ ਲਏ ਜਾਣ। ਅਦੀਨਾ ਬੇਗ ਬੜਾ ਚਲਾਕ ਬੰਦਾ ਸੀ। ਉਹ ਉਹਦੇ ਦਿਲ ਵਿੱਚ ਚੌਕੌਣੀ ਖਾਹਿਸ਼ ਸੀ ਕਿ ਜਲੰਧਰ ਦਾ ਨਿਜ਼ਾਮ ਬਣਿਆ ਰਵਾਂ। ਉਹ ਨਿਜ਼ਾਮ ਬਣ ਗਿਆ ਤਾਂ ਉਹਦੇ ਦਿਲ ਵਿੱਚ ਇਹ ਲਾਲਚ ਆ ਗਿਆ ਕਿ ਕਿਸੇ ਹਾਲਤ ਵਿੱਚ ਇਹ ਨਿਜ਼ਾਮਤ ਹੱਥੋਂ ਨਾ ਜਾਏ। ਉਹ ਸਦਾ ਇਸੇ ਚਾਲ ਵਿੱਚ ਰਹਿੰਦਾ ਕਿ ਸਿੱਖਾਂ ਨੂੰ ਆਪਣੇ ਇਲਾਕੇ ਵਿੱਚੋਂ ਬਿਲਕੁਲ ਖਤਮ ਨਾ ਕੀਤਾ ਜਾਵੇ। ਸੋ ਉਹਦੇ ਆਉਂਦੇ ਆਉਂਦੇ ਸਿੱਖਾਂ ਨਾਲ ਸਲੂਕਾ ਕੁਝ ਨਰਮ ਕਰ ਦਿੱਤਾ।
ਅਤੇ ਕਈ ਜਥੇਦਾਰਾਂ ਨਾਲ ਉਸ ਨੇ ਸੁਲਾਹ ਕਰ ਲਈ ਅਤੇ ਜਗੀਰਾਂ ਬਖਸ਼ ਦਿੱਤੀਆਂ। ਖਾਨ ਬਹਾਦਰ ਨੇ ਪਿੱਛੋਂ ਸਖ਼ਤ ਹੁਕਮ ਭੇਜਿਆ ਤਾਂ ਅਦੀਨਾ ਬੇਗ ਨੇ ਸਿੱਖਾਂ ਦੀਆਂ ਜਗੀਰਾਂ ਜ਼ਬਤ ਕਰ ਲਈਆਂ ਅਤੇ ਇਲਾਕੇ ਵਿੱਚੋਂ ਕੱਢਣ ਵਾਸਤੇ ਫੌਜ ਚਾੜ੍ਹ ਦਿੱਤੀ। ਤੰਗ ਆ ਕੇ ਸਿੱਖ ਦੁਆਬਾ ਛੱਡ ਕੇ ਸਰਹੰਦ ਸਰਕਾਰ ਦੇ ਇਲਾਕੇ ਵਿੱਚ ਜਾ ਵੜੇ। ਸਰਹੰਦ ਦੇ ਮੁਕਾਮੀ ਅਫ਼ਸਰਾਂ ਵਿੱਚ ਹਿੰਮਤ ਨਹੀਂ ਸੀ ਕਿ ਉਹ ਸਿੱਖਾਂ ਦਾ ਟਾਕਰਾ ਕਰ ਸਕਣ। ਬਾਦਸ਼ਾਹ ਦਿੱਲੀ ਦੇ ਜਰਨੈਲ ਅਜ਼ੀਮੁਲ ਖਾਨ ਨੇ ਸਿੱਖਾਂ ਦੇ ਟਾਕਰੇ ਉੱਤੇ ਭੇਜਿਆ ਗਿਆ। ਸਿੱਖਾਂ ਦੀਆਂ ਉਸ ਨਾਲ ਕਈ ਝੜਪਾਂ ਹੋਈਆਂ। ਅੰਤ ਸਖ਼ਤੀ ਦੇ ਦਿਨ ਜਾਣ ਕੇ ਸਿੰਘ ਬੀਕਾਨੇਰ ਨੂੰ ਨਿਕਲ ਗਏ। ਇਲਾਕਾ ਸਿੰਘਾਂ ਤੋਂ ਖਾਲੀ ਹੋ ਗਿਆ ਤਾਂ ਅਜ਼ੀਮੁਲ ਖਾਨ ਵਾਪਸ ਦਿੱਲੀ ਮੁੜ ਗਿਆ। ਇਸ ਵੇਲੇ ਸਾਰੇ ਪੰਜਾਬ ਵਿੱਚ ਸਿੱਖ ਕੋਈ ਨਹੀਂ ਸੀ ਰਿਹਾ। ਕੁਝ ਪਹਾੜਾਂ ਨੂੰ ਚਲੇ ਗਏ ਅਤੇ ਕੁਝ ਹਿੰਦੂ ਰਿਆਸਤਾਂ ਬੀਕਾਨੇਰ, ਜੈਪੁਰ, ਜੋਧਪੁਰ ਆਦਿ ਚਲੇ ਗਏ। ਕੋਈ ਲੁਕਿਆ ਛੁਪਿਆ ਸਿੱਖ ਪੰਜਾਬ ਵਿੱਚ ਕਾਬੂ ਆ ਜਾਂਦਾ ਤਾਂ ਵੈਰੀ ਉਸ ਨੂੰ ਕਸਾਈਆਂ ਵਾਂਗ ਸ਼ਹੀਦ ਕਰ ਦਿੰਦੇ। ਸਿੱਖਾਂ ਨੂੰ ਕਿੰਨਾ ਕਿੰਨਾ ਔਕੜਾਂ ਦਾ ਟਾਕਰਾ ਕਰਨਾ ਪਿਆ, ਇਸ ਤੋਂ ਇਸ ਤੋਂ ਪਤਾ ਲੱਗਦਾ ਹੈ ਕਿ ਮੀਰਾਕੋਟ ਦੇ ਜੰਗਲ ਵਿੱਚ ਬਘਿਆੜ ਦੀ ਪੁੱਟੀ ਹੋਈ ਖੱਡ ਵਿੱਚ ਤਿੰਨ ਸਿੰਘ ਰਹਿੰਦੇ ਸਨ। ਉਹ ਰਾਤ ਨੂੰ ਬਾਹਰ ਆਉਂਦੇ ਅਤੇ ਆਪਣੇ ਸੰਬੰਧੀਆਂ ਨੂੰ ਮਿਲਦੇ ਅਤੇ ਦਿਨੇ ਉਸ ਖੱਡ ਵਿੱਚ ਲੁਕ ਜਾਂਦੇ। ਇੱਕ ਦਿਨ ਗਸ਼ਤੀ ਫੌਜ ਆਉਂਦੀ ਹੈ ਅਤੇ ਉਹਨਾਂ ਨੂੰ ਦੇਖ ਲੈਂਦੀ ਹੈ। ਉਹ ਕਹਿੰਦੇ ਹਨ ਕਿ ਖੱਡ ਵਿੱਚ ਸਿੰਘ ਵੜੇ ਹੋਏ ਹਨ। ਫੌਜਦਾਰ ਨੇ ਖੱਡ ਨੂੰ ਘੇਰਾ ਪਾ ਲਿਆ ਅਤੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਖੱਡ ਵਿੱਚ ਵੜ ਕੇ ਸਿੰਘਾਂ ਨੂੰ ਫੜ ਲਓ, ਪਰ ਫੜ ਕੇ ਲਿਆਵੇ ਕੌਣ? ਖੱਡ ਦੇ ਬੂਹੇ ਕੋਲ ਜਾਂਦਿਆਂ ਹੀ ਉਹਨਾਂ ਦੇ ਪ੍ਰਾਣ ਖਿਸਕ ਜਾਂਦੇ। ਉਹਨਾਂ ਨੇ ਉੱਤੋਂ ਬੂਹੇ ਅੱਗੋਂ ਖੋਲ੍ਹ ਕੇ ਖੱਡ ਵਿੱਚੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅੰਦਰੋਂ ਸਿੰਘਾਂ ਨੇ ਵੀ ਕਈ ਫਾਇਰ ਕੀਤੇ। ਨਾ ਬਾਹਰਲੀ ਗੋਲੀ ਅੰਦਰ ਮਾਰ ਕਰ ਰਹੀ ਸੀ, ਨਾ ਅੰਦਰਲੀ ਬਾਹਰ ਮਾਰ ਕਰਦੀ ਕਰ ਰਹੀ ਸੀ। ਪਰ ਇਸ ਖੜਾਕ ਨਾਲ ਸਾਰਿਆਂ ਦੇ ਦਿਲ ਧੜਕਣ ਲੱਗ ਪਏ। ਫੇਰ ਤਾਂ ਇੱਕ ਸਿਪਾਹੀ ਖੱਡ ਦੇ ਮੂੰਹ ਨਾ ਕਰੇ, ਸਾਰੇ ਪਿੱਛੇ ਹਟ ਗਏ। ਅੰਤ ਉੱਤੋਂ ਖੱਡ ਪੁੱਟ ਕੇ ਸਿੰਘਾਂ ਨੂੰ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ। ਉਹ ਡਰਦੇ ਡਰਦੇ ਕਹੀ ਦਾ ਟੱਪਾ ਮਾਰਨ ਅਤੇ ਪੈਰ ਦੇ ਖੜਕੇ ਤੋਂ ਵੀ ਡਰਨ। ਇਹ ਢੰਗ ਨਾਲ ਸਫਲਤਾ ਨਾ ਮਿਲੀ ਤਾਂ ਖੱਡ ਵਿੱਚ ਪਾਣੀ ਪਾਉਣ ਦਾ ਫੈਸਲਾ ਕੀਤਾ ਗਿਆ। ਖੱਡ ਪਾਣੀ ਹਾਂਡੇ ਪੁੱਜੀ ਹੋਈ ਸੀ ਕਿ ਉੱਤੋਂ ਪਾਏ ਪਾਣੀ ਨਾਲ ਭਰਨ ਵਿੱਚ ਹੀ ਨਾ ਆਵੇ। ਇੰਨੇ ਨੂੰ ਦਿਨ ਛੁਪ ਗਿਆ ਅਤੇ ਹਨੇਰਾ ਹੁੰਦਿਆਂ ਵੇਖ ਕੇ ਮੁਸਲਮਾਨ ਵੀ ਘਬਰਾਉਣ ਲੱਗੇ। ਉਹ ਖੱਡ ਦੇ ਮੂੰਹ ਵਿੱਚੋਂ ਬਾਲਣ ਸੁੱਟ ਕੇ ਅੱਗ ਲਾ ਲਾ ਗਏ। ਪਿੰਡ ਦੇ ਲੋਕਾਂ ਨੇ ਕੋਲ ਪਹਿਰੇ ਤੇ ਖੜ੍ਹਾ ਗਈ। ਪਿੰਡ ਵਾਲਿਆਂ ਨੇ ਸਿੰਘਾਂ ਨਾਲ ਹਮਦਰਦੀ ਕੀਤੀ ਅਤੇ ਉਹਨਾਂ ਦੀ ਅੱਗ ਬੁਝਾ ਕੇ ਖੱਡ ਵਿੱਚੋਂ ਬਚਾ ਕੇ ਬਾਹਰ ਕੱਢ ਲਈ, ਜੋ ਰਾਤ ਦੇ ਹਨੇਰੇ ਵਿੱਚ ਸਿੰਘ ਕਿੱਧਰੇ ਅਲੋਪ ਹੋ ਗਏ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।